ਤਰਨਤਾਰਨ ਦੇ ਸਾਰੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਚੌਥੀ ਵਾਰਾਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਆਂ ਨੇ, ਔਰ ਜਿਸ ਤਰੀਕੇ ਨਾਲ ਅੱਗੇ ਲੋਕਾਂ ਦਾ ਪਿਆਰ ਸਤਿਕਾਰ ਮਿਲਦਾ ਰਿਹਾ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਤਰਨਤਾਰਨ ਦੇ ਜਨਤਾ ਦੇ ਕਈ ਕੰਮ ਜਿਹੜੇ ਖੜ੍ਹੇ ਸੀਗੇ, ਡਿਵੈਲਪਮੈਂਟ ਦੇ ਸੀਗੇ, ਹੋਰ ਮੁੱਦੇ ਸੀਗੇ, ਇਸ਼ੂ ਸੀਗੇ, ਉਹ ਵੀ ਜਿਹੜੇ ਆ ਹੁਣ ਹੱਲ ਹੋਣਗੇ ਮੈਂ ਸਮਝਦਾ। ਔਰ ਸਾਡੇ ਕਨਵੀਨੀਅਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਔਰ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਇੱਕੋ ਗੱਲ ਕਹੀ ਸੀ ਵੀ ਜਿੱਦਣ ਵਿਧਾਨ ਸਭਾ ਦੀ ਸਹੁੰ ਚੁੱਕੋਗੇ, ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਉਹ ਕੰਮ ਸਾਡੇ ਇਲਾਕੇ ਦੇ ਸ਼ੁਰੂ ਹੋ ਜਾਣਗੇ। ਔਰ ਅੱਜ ਵੀ ਇਹੋ ਗੱਲ ਹੋਈ, ਸੀਐਮ ਸਾਹਿਬ ਨੇ ਇਹੋ ਗੱਲ ਕਹੀ ਹੈ ਕਿ ਇੱਕ ਹਫ਼ਤੇ ਦੇ ਵਿੱਚ। ਅੱਜ ਹੀ ਉਹਨਾਂ ਨੇ ਅਫਸਰਾਂ ਨੂੰ ਵੀ ਕਹਿ ਦਿੱਤਾ ਵੀ ਜਿਹੜੇ ਵੀ ਇਲੈਕਸ਼ਨ ਦੇ ਦੌਰਾਨ ਕੋਈ ਸਾਡੇ ਤਰਨਤਾਰਨ ਦੇ ਕੰਮ ਹੋਣ ਵਾਲੇ ਸੀ, ਇਲਾਕੇ ਦੇ ਕੰਮ ਹੋਣ ਵਾਲੇ ਸੀ, ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੇ ਸ਼ੁਰੂ ਹੋਣਗੇ।